ਪ੍ਰੈਸ ਕਾਨਫਰੰਸ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਇੱਕ ਕਾਫੀ ਮੁੱਦਾ 올ਓਵਰ ਚੱਲ ਰਿਹਾ ਸੀਗਾ ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ ਜਿਹਦਾ ਇਨਸਟਾ ਤੇ ਨਾਂ ਹੈਗਾ ਕਮਲਾ ਕਮਲਾ ਕੌਰ ਕਮਲਾ ਕੌਰ ਪਾਬੀ ਉਹਦੇ ਰਿਗਾਰਡਿੰਗ ਜਿਹੜਾ ਸੀ ਐਫਆਈਆਰ ਦਰਜ ਕੀਤਾ ਸੀ ਉਹਦੇ ਹੀ ਡੀਟੇਲਸ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7:37 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ कि ਜਿਹੜਾ ਆਦੇਸ਼ ਹਸਪੀਟਲ ਹੈ ਜਿਹੜਾ ਕੈਂਟ ਏਰੀਆ ਦੀ ਜੂਰਿਸਡਿਕਸ਼ਨ ਤੋਂ ਪੈਂਦਾ ਹੈ ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ ਪੀਬੀ ਪੀਬੀ 10 ਐਫ ਡਬਲ 9179 ਈਅਨ ਗੱਡੀ ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹਦੀ ਇੱਕ ਡੈੱਡ ਬੋਡੀ ਪਈ ਹੈ ਤੇ ਗੱਡੀ 'ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ ਹੈ ਬੜੀ ਫਾਉਲ ਸਮੈਲ ਆ ਰਹੀ ਹੈ ਇਮੀਡੀਏਟਲੀ ਐਸ ਐਚਓ ਕੈਂਟ ਡੀਐਸਪੀ ਸਿਟੀ 2 ਜਿਹੜੇ ਪੀਐਸਪੀ ਫੋਰੈਂਸਿਕ ਮਨਜੀਤ ਸਿੰਘ ਹੈ ਉਹਨਾਂ ਕੋਲ ਇਸ ਟਾਈਮ ਚਾਰਜ ਹੈ ਐਸਪੀ ਸਿਟੀ ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜਿਹੜਾ ਸੀਨ ਆਫ ਕਰਾਇਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ ਤੇ ਇਨੀਸ਼ੀਅਲੀ ਸਿንስ ਦ ਬੋਡੀ ਵਾਸ ਅਨ ਆਈਡੈਂਟੀਫਾਈਡ ਤਾਂ ਬੋਡੀ ਨੂੰ ਸਿਵਲ ਹਸਪੀਟਲ ਮਾਰਚਰੀ ਚ ਰੱਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ ਨੇ ਨੈਕਸਟ ਜਿਹੜੀ ਉਹਦੀ ਬੋਡੀ ਦੇ ਪਛਾਣ ਕੀਤੀ ਗਈ ਜਿਹੜੀ ਉਹਦੀ ਮਦਰ ਹੈ ਲੜਕੀ ਦੀ ਗਿਰਿਜਾ ਦੇਵੀ ਉਹਨਾਂ ਵੱਲੋਂ ਬੋਡੀ ਨੂੰ شناਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਇਹ ਕੰਚਨ ਕੁਮਾਰੀ ਹੈ ਇਹ ਇੰਸਟਾ ਤੇ ਦੇ ਕਾਫੀ ਸਾਰੇ ਫੋਲੋਅਰਸ ਹੈ ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ ਤੇ ਵਕ ਵਕ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ ਰੀਲਾਂ ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸ ਇਸ ਇਧਰ ਉਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ ਤੇ ਉਹਨਾਂ ਨੇ ਦੱਸਿਆ ਕਿ 2-3 ਦਿਨਾਂ ਪਹਿਲਾਂ ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ ਜਿਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਬਠੰਡਾ ਚ ਕਿਸੇ ਸ਼ੋਰੂਮਸ ਦੀ ਪ੍ਰੋਮੋਸ਼ਨ ਲਈ ਇਹਨੂੰ ਬੁਲਾਣਾ ਹੈ ਬਟ that day ਉਹ ਕਰਨੀ ਸੀਗੇ ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਕੇ ਪ੍ਰੋਮੋਸ਼ਨ ਕਰੋ देन ਇਵੈਂਚੁਅਲੀ ਸ਼ੀ ਅਗਰੀਡ ਤੇ ਉਸਨੇ ਜਿਹੜਾ ਅਮਰਿਤਪਾਲ ਹੈ ਅ ਅਮਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਬਦਨ ਨੂੰ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦੌਰਾਨੇ ਤਫਤੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇजेस ਵੀ ਮਿਲ ਗਈਆਂ ਸੀ ਉਛੇ ਦੀ ਹਿਊਮਨ ਇੰਟੋਲੋਲੋ ਦੀ ਅਨੇ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦੁਰਾਨੇ ਤਫਤੀਸ਼ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਔਰ 8 ਨੂੰ ਇਹਦੇ ਘਰ ਗਿਆ ਸੀ ਪਰ ਬਾਅਦ ਚੋ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰੋਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਤੁਰਕੋਟਾਲੀ ਵਾਲਾ ਚੌਕ ਪਿੰਡ ਮਹਿਰੋ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ ਤੇ ਇੱਕ ਨਿਮਰਤਜੀਤ ਸਿੰਘ ਬਸੀ ਪੱਟੀ ਰੋਡ ਹਰੀਕੇ ਪਤਣ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫਾਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ ਇਹ ਜਿਹੜੇ ਕਮਲਾ ਕਮਲਾ ਲੜਕੀ ਹੈ ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਨ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ ਉੱਥੇ ਕਾਫੀ ਟਾਈਮ ਇਹ ਉਸ ਗੈਰਾਜ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ ਫਿਰ ਇਹਨਾਂ ਨੇ ਉਸ ਸੰਸਾਨ ਜਗ੍ਹਾ ਆਪਣੇ ਪੂਚੋ ਦੇ ਏਰੀਆ 'ਚ ਲੈ ਜਾ ਕੇ ਇਹਦੇ ਗਲੇ ਨੂੰ ਫਾਹ ਲਾ ਕੇ ਸਟ੍ਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬੋਡੀ ਨੂੰ ਪਿੱਛੇ ਸਿਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾਤੀ ਬਿਕਾਉਜ਼ ਦੇ ਥੌਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ ਕਲੂਜ਼ ਵਿਲ ਰੀਚ ਟੂ 뎀 ਸੋ ਇਸ ਪਲੈਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੇ ਫਰਾਰ ਹੋ ਗਏ ਤੇ ਯੂਜ਼ਿੰਗ ਵੇਰੀਅਸ ਹਿਊਮਨ ਐਂਡ ਟੈਕਨੀਕਲ ਇਨਫੋਰਟ ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜਿਹੜੇ ਨਿਮਰਤਜੀਤ ਔਰ ਜਸਪ੍ਰੀਤ ਹੈ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ ਇਹਨਾਂ ਦੀ ਅਰੈਸਟ ਪਾਈ ਹੈ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਅੱਗੇ ਦੇਖਾਂਗੇ ਕਿ ਕੀ ਕੀ ਨਾਦਾ ਹੋਰ ਇਹਦੇ ਚ ਐਂਗਲ ਸਿਗਾ ਔਰ ਜਿਹੜਾ ਇਹਦਾ ਚ ਕਾਂਸਪੀਰੇਟਰ ਹੈ ਅੰਮ੍ਰਿਤਪਾਲ ਮੈਰੋ ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰਟੀ ਮਲਾਈਆਂ ਹੋਈਆਂ ਸੋ ਥੈਟ ਇਹ ਪੂਰਾ ਸਰਕਲ ਕੰਪਲੀਟ ਹੋਏ ਤੇ ਹੁਣ ਤੱਕ ਦੀ ਤਫਤੀਸ਼ ਇਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਹੈ ਦੇ ਵਰ ਡੂਇੰਗ ði ਰੋਲ ਮੋਰਲ ਪੁਲਿਸਿੰਗ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ ਇਹ ਪਿੱਛੋਂ ਇਹ ਕੰਚਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ ਥੈਮ ਕਿ ਬਹੁਤ ਹੀ ਵਲਗਰ ਵੀਡੀਓਜ਼ ਪਾਉਂਦੀ ਸੀ ਤੇ ਸਾਡਾ ਅੱਗੇ ਦਾ ਯੂਥ ਖਰਾਬ ਹੋ ਰਿਹਾ ਹੈ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅਮਰਿਤਪਾਲ ਇਹ ਰੋਕਦਾ ਸੀਗਾ ਪਰ ਇਹ ਨਹੀਂ ਹਟੀ ਸੋ ਅਕੋਰਡਿੰਗ ਟੂ ਥੈਮ ਉਹਨਾਂ ਨੇ ਇਹਨੂੰ ਸਬਕ ਸਿਖਾਣ ਲਈ ਇਹ ਸਾਰਾ ਪਲਾਨ ਕੀਤਾ ਦੈਟ ਇਜ਼ ਹਾਊ ਦੇ ਪਲਾਨ ਦਿਸ ਹੋਲ ਕਨਸਪੀਰੇਸੀ ਕਿ ਇਹਨੂੰ ਕਿਸੇ ਤਰ੍ਹਾਂ ਇਹਦਾ ਇਹਨਾਂ ਮਰਡਰ ਕਰਨਾ ਮੈਂ ਆਪਣੇ ਦੋ ਸਾਥੀ ਫੜੇ ਗਏ ਉਹਦੇ ਵਿੱਚ ਇੱਕ ਦੇ ਕਾਫੀ ਮੈਟਰ ਦਾ ਮਾਮਲਾ ਦੱਸ ਦਿੰਦੇ ਇਹਨਾਂ ਦੋਨਾਂ ਦੀ ਡਿਟੇਲਸ ਜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਜਿਹੜਾ ਨਿਮਰਜੀਤ ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ ਇਹ 32 ਸਾਲ ਦਾ ਹੈ ਤੇ ਨਿਮਰਨਜੀਤ ਦਾ ਅਮਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ ਮੁਕੱਦਮਾ ਨੰਬਰ 121/2021 ਇਹ ਥਾਣਾ ਧਨੋਲਾ ਜ਼ਿਲ੍ਹਾ ਬਰਨਾਲਾ 'ਚ ਦਰਜ ਹੈ ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾ ਦੇ 뮤직 ਪ੍ਰੋਡਿਊਸਰ ਨੂੰ ਉਹਨਾਂ ਨੇ ਬਿਲੀਵ ਕੀਤਾ ਸੀ ਕਿ ਉਹ ਬੜੀ ਵਲਗਰੀਆ ਕੁਛ ਇਦਾਂ ਦੇ ਵੀਡੀਓਜ਼ ਬਣਾਉਂਦਾ ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ ਉਹਦੇ ਤਹਿਤ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 32341506 148149 थाना तनोला ਤੇ ਅੰਮ੍ਰਿਤਪਾਲ ਤੇ ਇੱਕ ਹੋਰ ਅੰਮ੍ਰਿਤਸਰ ਜੀ ਵੀ ਈ ਡਿਵੀਜ਼ਨ ਥਾਣੇ ਚ 2020 ਚ ਐਫ ਆਈ ਆਰ ਨੰਬਰ 5 ਦਰਜ ਅੰਡਰ ਸੈਕਸ਼ਨ 307 ਤੋਂ 434 27 353186 ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ ਆਈ ਥਿੰਕ ਸਟੈਚੂਜ਼ ਵਗੈਰਾ ਨੂੰ ਡਿਮੋਲਿਸ਼ ਕੀਤਾ ਸੀਗਾ ਮੈਡਮ ਉਹ ਚੋਦੇ ਕਿਸ ਏਰੀਆ ਚ ਕੀਤੀ ਗਈ ਹੈ ਮਾਰਦਾ ਕਿ ਉੱਥੇ ਤੁਹਾਨੂੰ ਲੱਗਦਾ ਨਹੀਂ ਕਿ ਪੁਲਿਸ ਦਾ ਸਕਿਉਰਟੀ ਲੈਪਸ ਹੋਈ ਹੈ ਇਸ ਤਰ੍ਹਾਂ ਦੀ ਵਾਰਦਾਤ ਕਰਨਾ ਔਰ ਦੂਸਰਾ ਪਾਰਕਿੰਗ 'ਚ ਆਸਾਨੀ ਨਾਲ ਗੱਡੀ ਲਗਾਉਣਾ ਦੇਖੋ ਜੀ ਸਿਕਿਉਰਿਟੀ ਲਾਬਸ ਤਾਂ ਵੀਲ ਫਿਗਰ ਆਊਟ ਲੇਟਰ ਬਟ ਜੋ ਹਾਲੇ ਤੱਕ ਦੀ ਤਫਤੀਸ਼ 'ਚ ਪਤਾ ਲੱਗਿਆ ਹੈ ਕਿ ਇਹਨਾਂ ਨੇ ਉੱਥੋਂ ਲਿਆ ਕੇ ਜੋ ਇਹਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇਨਟਾਈਜ਼ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ ਸੋ ਰੈਸਟ ਰਿਗਾਰਡਿੰਗ ਦਿਸ ਜਿਹੜਾ ਲੜਕਾ ਗੱਡੀ ਲੈ ਕੇ ਆ ਰਿਹਾ ਹੈ ਉਹ ਕਿਹੜਾ ਜਸਪੀਤ ਹੈ ਜਾਂ ਨਿਮਰਜੀਤ ਹੈ ਤੇ ਦੇਖੋ ਇਹਨਾਂ ਕੋਲ ਇੱਕ ਤਾਂ ਗੱਡੀ ਸੀਗੀ ਸਕੋਰਪੀਓ ਜਿਹੜੀ ਐਨ ਸਕੋਰਪੀਓ ਸੀਗੀ ਉਹ ਪਹਿਲਾਂ ਇਹ ਜਦੋਂ ਲੁਧਿਆਣੇ ગયા ਉਸ ਗੱਡੀ 'ਚ ਗਏ ਆ ਤੇ ਇਨ ਬਿਟਵੀਨ ਦੇ ਹੈਵ ਬੀਨ ਚੇਂਜਿੰਗ ਕਾਰਸ ਔਰ ਜਦੋਂ ਉਹਨਾਂ ਨੇ ਕ੍ਰਾਈਮ ਕਰ ਦਿੱਤਾ ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਹੈ ਉਹ ਉਹਨੂੰ ਆਦੇਸ਼ ਦੀ ਪਾਰਕਿੰਗ 'ਚ ਗੱਡੀ 'ਚ ਲਾ ਕੇ ਛੱਡ ਗਿਆ ਹੈ ਮੈਂ ਮਰਡਰ ਲੁਧਿਆਣੇ ਤੋਂ ਗੱਡੀ ਆਈ ਸੀ ਜਾਂ ਕੋਈ ਨਾਲ ਸੀ ਸੀ ਇਹ ਤਾਂ ਗੱਲੀ ਆਈ ਸੀਗੇ ਬਟ ਇਹ ਦੋਨੋਂ ਮੁੰਡੇ ਉਹਨੂੰ ਉੱਥੇ ਲੈਣ ਗਏ ਸੀਗੇ ਬਿਕਾਉਜ਼ ਸ਼ੀ ਵਾਸ ਨਾਟ ਅਵੇਅਰ ਆਫ ਮਠਿੰਡਾ ਏਰੀਆ ਤਾਂ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ ਤੇ ਉਹਦੀ ਨਾਲ-ਨਾਲ ਆਏ ਮੈਂ ਇਹਨੇ ਪੈਸੇ ਖੋਤਾ ਕਿੰਨਾ ਸੀ ਅੰਮ੍ਰਿਤਪਾਲ ਇਹੀ ਤਸਵੀਰ ਮੈਰੋ ਜਾਂ ਕੋਈ ਹੋਰ ਸੀਗਾ ਜੋ ਇਹ ਜੀ ਅੰਮ੍ਰਿਤਵਾਲ ਮੈਰੋ ਹੀ ਹੈ ਜੋ ਇਹਦੀ ਮਦਰ ਨੇ ਸਾਨੂੰ ਬਿਆਨ ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ ਫਿਰ ਉਹਨੇ ਉਹਦੀ ਆਈਡੈਂਟੀਫਾਈ ਵੀ ਕੀਤਾ ਹੈ ਬਟ ਸ਼ੀ ਹੈ ਸੈਟ ਥੈਟ ਉਨੇ ਨੂੰ ਕਿਹਾ ਕਿ ਸਾਨੂੰ ਕਿਸੇ ਗੱਡੀਆਂ ਦੀ ਪ੍ਰੋਮੋਸ਼ਨ ਲਈ ਤੁਹਾਨੂੰ ਲੈ ਕੇ ਜਾਣਾ ਸੋ ਅਮ੍ਰਿਤਵਾਲ ਮਹਿਰੋ ਵਾਸ ਦ ਫਰਸਟ ਪਰਸਨ ਜਿਹਨੇ ਕੰਟੈਕਟ ਕੀਤਾ ਕਿ ਉਹਨੂੰ ਅਰੈਸਟ ਕੀਤਾ ਨਹੀਂ ਹਮੇ ਬੋਕੀ ਨਿਹੰਗ ਹੈ ਜੀ ਹਾਂਜੀ ਇਹ ਨਿਹੰਗ ਵਾਣੀ ਚ ਹੀ ਰਹਿੰਦੇ ਬਟ ਐਸ ਯੂ ਮਾਈਟ ਹੈਵ ਆਲਸੋ ਸੀਨ ਕਿ ਉਸ ਟਾਈਮ ਦੇ ਵਰਇੰਗ ਨਾਰਮਲ ਕਲੋਸ ਅਮ੍ਰਿਤਪਾਲ ਕਮ ਕੀ ਦਾ ਬਰੇਡ ਕੱਤੇ ਅਮ੍ਰਿਤਪਾਲ ਜੀ ਹੁਣ ਤਾਂ ਮੈਂ ਵੀ ਜੋ ਹੁਣ ਤੱਕ ਦੇਖਿਆ ਹੈ ਜੋ ਇਹਦੇ ਤੇ ਐਫ ਆਈ ਆਰਸ ਵੀ ਹੈ ਦੇ ਆਰ ਡੂਇੰਗ ਦੇਰ ਓਨ ਮੋਰਲ ਪੁਲਿਸਿੰਗ ਜਿਵੇਂ ਇਸ ਕੇਸ ਚ ਵੀ ਦੇ ਆਰ ਸੇਇੰਗ ਕਿ ਇਹ ਕੁਝ ਇਮੋਰਲ ਗੱਲਾਂ ਸਾਡੇ ਅਗਲੇ ਯੂਥ ਨੂੰ ਖਰਾਬ ਕਰਨਾ ਚਾਹੁੰਦੀ ਸੀ ਤੇ ਅਸੀਂ ਇਹਨੂੰ ਸਮਝਾਇਆ ਇਹ ਨਹੀਂ ਹਟੀ ਤੇ ਪਿਛਲੇ ਕੇਸਸ ਤੋਂ ਵੀ ਇਹੀ ਲੱਗ ਰਿਹਾ ਕਿ ਇਹ ਇਸ ਤਰ੍ਹਾਂ ਦੇ ਕੰਮ ਕਰਦਾ ਹੈ ਹਾਂਜੀ ਅਮਰਿਕ ਪਰ ਨਾਲ ਜੁੜਿਆ ਹੋਇਆ ਹੈ ਕਿ ਨਹੀਂ ਪੈਂਦਾ ਹਾਂਜੀ ਅਮਰਿਕ ਪਰ ਨਾਲ ਜੁੜਿਆ ਹੋਇਆ ਹੈ ਨਹੀਂ ਜੀ ਇਹ ਇਹ ਬੰਦੇ ਦਾ ਨਾਮ ਅਮਰਿਤਪਾਲ ਹੈ ਬਟ ਹੀ ਇਜ਼ ਅ ਡਿਫਰੈਂਟ ਐਂਟੀਟੀ ਨਹੀਂ ਮੈਮ ਇਹ ਉਹਦੇ ਨਾਲ ਕੋਈ ਲਿੰਕ ਹੈਗਾ ਇਹ ਅਮਰਿਤਪਾਲ ਨਾਲ ਸੀ ਹਾਲੇ ਤੱਕ ਤਾਂ ਸਾਨੂੰ ਨਹੀਂ ਪਤਾ ਬਟ ਇਹ ਡਿਫਰੈਂਟ ਅਮਰਿਤਪਾਲ ਹੈ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਆ ਰਹੀ ਹੈ ਜੋ ਮੁਖਸਫਰ ਦੱਸ ਰਿਹਾ ਖੁਦ ਨੂੰ ਕੁਸ਼ਪਿੰਦਰ ਸਿੰਘ ਦਾ ਦੱਸ ਰਿਹਾ ਕਿ ਉਹਦੇ ਬਲੋਂਗੇ ਜੀ ਇਸ ਕੇਸ 'ਚ ਹੁਣ ਤੱਕ ਤਾਂ ਜਿਹੜੇ ਬੰਦਿਆਂ ਨੇ ਮੇਨਲੀ ਦੋਜ਼ Who have murdered or are these two ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਤੇ ਹੁਣ ਤੱਕ ਦੀ ਤਫਤੀਸ਼ ਚ ਆਇਆ ਕਿ ਇਨੀਸ਼ੀਅਲੀ ਅਮਰਿਤਪਾਲ ਨੇ ਕੰਟੈਕਟ ਕੀਤਾ ਉਹਦੀ ਹੀ ਇਹਦੇ ਨਾਲ ਪਹਿਲਾਂ ਗੱਲਬਾਤ ਹੋਈ ਸੀ ਹੀ ਆਡ ਅਰਲੀਅਰ ਵਾਂਡਰ ਆਲਸੋ ਕਿ ਤੂੰ ਆਪਣੀ ਆਈਡੀ ਵਗੈਰਾ ਬੰਦ ਕਰ ਦੇ

ਨੇ ਬੰਨੋ ਨੇ ਪੋਸਟ ਵੀ ਪਾਈ ਆ ਅਮਤਪਾਲ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਆਈਆਂ ਉਹਦੇ ਵੀਡੀਓ ਕੀ ਹੈ ਕੋਈ ਸਟਾਫ ਨੇ ਵੀ ਕੁਝ ਯੂਨਿਟੀ ਸਿਸਿ ਜੋ ਦੇ ਕੰਮ ਚੋ ਬਾਤ ਤਸ਼ਰੀਹ ਹੋ ਗਈ ਮੈਚ ਮਾਰਨ ਦੇ ਵਿੱਚ ਵੀ ਬਗ ਰਿਮੂਵ ਬਟ ਦੇ ਵ ਅਸੀਂ ਤਾਂ ਜੀ ਕੱਲ ਰਾਤ ਨੂੰ ਉਹਨਾਂ ਨੂੰ ਆਲਰੇਡੀ ਅਰੈਸਟ ਕਰ ਲਿਆ ਸੀ ਮੈਂਮ ਇਹਦੇ ਬਾਰੇ ਕੋਈ ਪ੍ਰਸਤਿਤ ਹੋਇਆ ਪਹਿਲਾਂ ਹੋ ਰਿਹਾ 100 ਟਾਈਮ ਕਰਦੇ ਆ ਮੈਂ ਅੱਛੀ ਕਹਿ ਰਿਹਾ ਹਾਂ ਵੀ ਅਮਰਿਤਪਾਲ ਹੈ ਉਹਨੂੰ ਕੈਰੇਸ ਪ੍ਰੋਮੋਸ਼ਨ ਵਾਸਤੇ ਲੈਣਾ ਹੈ ਤੇ ਇੱਕ ਪਾਸੇ ਇਹਨੇ ਵੀ ਜੜੀ ਜੜੀ ਪੱਤੀ ਸੁ ਕੰਨ ਸੁਣਾਉਂ ਰਹੀ ਆ ਇਸੇ ਹੋਰ ਕੱਦ ਕੱਦ ਦਿਵਜੋ ਦੇਖੋ ਜੀ ਇਹਨਾਂ ਦੀ ਜਿਹੜੀ ਪੁਰਾਣੀ ਜੀ ਇੰਟਰੈਕਸ਼ਨ ਹੁਣ ਤੱਕ ਪਤਾ ਲੱਗੀ ਹੈਗੀ ਅਮਰਿਤਪਾਲ ਜਿਹੜਾ ਕਿਹੜੇ ਪਿੰਡ ਦਾ ਹੈ ਮੈਂ ਮੈਂ ਮੈਰੋ ਇਹਨੇ ਉਹਨੂੰ ਪਹਿਲਾਂ ਵੀ ਕਿਹਾ ਸੀਗਾ ਤੁਸੀਂ ਇਹਦਾ ਜੀ ਅਕਾਊਂਟ ਦੇਖੋ ਹੀ ਇਸ ਡੂਇੰਗ ਆਲ ਥੀਸ ਥਿੰਗਸ ਸੋ ਹੀ ਇਹ ਜਿਹੜੇ ਮੁੰਡੇ ਫੜਿਆ ਇਹ ਦੱਸ ਦੇ ਕਿ ਪਹਿਲਾਂ ਵੀ ਇਹਨੇ ਕਿਹਾ ਸੀ ਵੀ ਤੂੰ ਇਹ ਆਪਣੇ ਇਸ ਤਰ੍ਹਾਂ ਦੇ ਵੀਡੀਓਸ ਨਾ ਆਪ ਆਪਣਾ ਅਕਾਊਂਟ ਡਿਲੀਟ ਕਰ ਦੇ ਬਟ ਜੋ ਗੱਲ ਇਹਨਾਂ ਦੀ ਨਹੀਂ ਬਣੀ ਸੋ ਦੇ ਹੈਸ਼ ਥਿਸ ਕਨਸਪੀਰੇਸੀ ਕਿ ਕਿਸੇ ਤਰ੍ਹਾਂ ਇਹਨੂੰ ਇਲਿਓਰ ਕਰਕੇ ਇੱਥੇ ਲੈ ਕੇ ਆਈਏ ਔਰ ਇਹਨਾਂ ਦਾ ਕਤਲ ਕਰੀਏ। ਪ੍ਰੋਮੋਸ਼ਨ ਵਾਸਤੇ ਝੂਠ ਬੋਲੇ ਸਾਰੇ। ਆਬਵੀਅਸਲੀ ਕ੍ਰਿਮੀਨਲ ਕਨਸਪੀਰੇਸੀ ਤਾਂ ਤਾਂ ਹੀ ਹੋਈ ਨਾ। ਮੈਡਮ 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 ਇਹਦੇ ਵਿੱਚ ਇਹ ਵੀ ਆਇਆ ਕਿ ਵੀ ਇਹ ਗੱਡੀ ਠੀਕ ਕਰਵਾਈ ਸੀਗੀ ਇੱਥੇ ਉਹਨਾਂ ਤੋਂ ਗੱਡੀ ਠੀਕ ਕਰਵਾਈ ਹੈ। ਇਹਨਾਂ ਨੇ ਕਿਸੇ ਮਾਡਰਨ ਹੌਸ ਤੋਂ ਆਪਣਾ ਜਿਸ ਤੋਂ ਲੋਕਾਂ ਦਾ ਕੋਈ ਪਰਸਪਰ ਲੋਕੇਸ਼ਨ ਇਜ਼ ਲੇਕਿਨ ਉਥੋਂ ਪਤਾ ਲੱਗੇ ਕਿ ਇਹ ਗੱਡੀ ਠੀਕ ਕਰਾਉਣ ਆਈ ਸੀਗੀ ਲੇਕਿਨ ਇਸ ਨੇ ਆਪਦਾ ਜਿਹੜਾ ਜਿਹੜੀ ਕਮਿਟਮੈਂਟ ਕੀਤੀ ਸੀ ਕਿ ਮੈਂ ਟ੍ਰੀਟ ਕਰ ਦੂੰਗੀ ਲੇਕਿਨ ਉਸ ਤੋਂ ਬਾਅਦ ਆਪਦਾ ਮਾਮੂਲ ਮੁਸਰਰ ਦਾ ਜਿਸ ਕਾ ਕਰਕੇ ਆਪ ਤੁਸੀਂ ਲੜੇ ਨੇ ਕੋਜੀ ਇਨੀਸ਼ੀਅਲੀ ਪੀਆਰ ਦੀ ਗੱਲ ਵੀ ਚੱਲ ਰਹੀ ਹੈ ਇਨੀਸ਼ੀਅਲੀ ਜਿਸ ਗੱਲ ਕਰਕੇ ਉਹ ਮੰਨੀ ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਜੋ ਡੀਲ ਹੋਈ ਕਿਉਂਕਿ ਉਹਦੀ ਗੱਡੀ ਉਹਨਾਂ ਨੇ ਕਿਹਾ ਕਿ ਤੇਰੀ ਗੱਡੀ ਵੀ ਥੋੜੀ ਬਹੁਤ ਠੀਕ ਕਰਾ ਦਾਂਗੇ ਬਟ ਯੈਸ ਥੀਜ਼ ਆਰ ਇੰਟਰਨਲ ਥਿੰਗਸ ਉਨੋਂ ਐਂਟਾਈਸ ਇਸੇ ਕਰਕੇ ਕੀਤਾ ਸੀਗਾ ਵੀ ਪ੍ਰੋਮੋਸ਼ਨ ਦੇ ਬਹਾਨੇ ਇੱਥੇ ਲੈ ਕੇ ਆਈਏ ਫਿਰ ਇਹਨਾਂ ਦੀ ਜੋ ਆਪਸ ਦੀ ਗੱਲਬਾਤ ਹੈ ਉਹ ਅਸੀਂ ਤਫ਼ਤੀਸ਼ ਦੇ ਸਾਹਮਣੇ ਲੈ ਕੇ ਆਵਾਂਗੇ ਵਰਕਸ਼ਾਪ ਤੁਸੀਂ ਗੱਲ ਕਰ ਰਹੇ ਹੋ ਵਰਕਸ਼ਾਪ ਬਠਿੰਡਾ ਚ ਹੈਗਾ ਪੁੱਛੋ ਆ ਜੀ ਦੂਸਰਾ ਸਵਾਲ ਮੇਰਾ ਹੈ ਇਸ ਨਾਲ ਉਹ ਮਾਰਿਆ ਕਿਸ ਤਰ੍ਹਾਂ ਗਿਆ ਇਹ ਜੀ ਵਰਕਸ਼ਾਪ ਬਠਿੰਡਾ ਜ਼ਿਲ੍ਹੇ ਚ ਹੈ ਮੇਰੇ ਲਈ ਬਠਿੰਡਾ ਮੀਨਸ ਦਿ ਡਿਸਟ੍ਰਿਕਟ ਮੈਂ ਕੋਈ ਪੁੱਛੋ ਉਸ ਤਰ੍ਹਾਂ ਨਹੀਂ ਕਹਿ ਰਹੀ ਤੇ ਇਹਨੂੰ ਮਾਰਿਆ ਗਿਆ ਜਿਹੜਾ ਜਸਪ੍ਰੀਤ ਹੈ ਕਿਉਂਕਿ ਇਹ ਨਿਹੰਗ ਬਾਣੀ ਚ ਰਹਿੰਦੇ ਉਸ ਦਿਨ ਦੇ ਉਹ ਵੇਅਰਿੰਗ ਸਿਵਲ ਕਪੜੇ ਪਰ ਉਹਨੇ ਆਪਣੀ ਸ਼ਰਟ ਦੇ ਥੱਲੇ ਇੱਕ ਕੀਵਡ ਨੂੰ ਕਮਰ ਕਸਾ ਕਮਰ ਕਸਾ ਬੰਨਿਆ ਹੋਇਆ ਸੀ ਤੇ ਜਦੋਂ ਉਹਦੀ ਗੱਡੀ 'ਚ ਇਹਨਾਂ ਦੀ ਇਹ ਆਰਗੂਮੈਂਟ ਇਹਨਾਂ ਗੱਲਾਂ ਤੇ ਸ਼ੁਰੂ ਹੋਈ ਤੇ ਉਹਨੇ ਉਹਨੂੰ ਖੋਲ ਕੇ ਉਹਦੇ ਗੱਲੇ 'ਚ ਫਾਹਲਾ ਕੇ ਉਹਦੇ ਨਾਲ ਇਹਦਾ ਗੱਲਾ ਕੋਟੋ ਤੇ ਨਾਲ ਮੈਮ ਯੂਨ ਗੱਡੀ ਵਿਦਿਆਤ ਮਲੂਕੀਆ ਹੋਇਆ ਹਾਂਜੀ ਗੱਡੀ 'ਚ ਲੜਕੀ ਦੀ ਗੱਡੀ 'ਚ ਹੀ ਉਹ ਹੋਇਆ ਉਹ ਲੜਕੀ ਦੀ ਗੱਡੀ 'ਚ ਹੀ ਸੀ ਇਹ ਸਕੋਰਪਿਓ ਗੱਡੀ ਦੇ ਵਿੱਚ ਸੀਗੀ ਇਹ ਨਾਲ ਜਦੋਂ ਇਹਨਾਂ ਨੇ ਮਰਡਰ ਕੀਤਾ ਜੀ ਲੜਕੀ ਦੀ ਗੱਡੀ 'ਚ ਸੀ ਬਟ ਇਨੀਸ਼ੀਅਲੀ ਦੇ ਹੈਡ ਗੋਨ ਇਨ ਦ ਰੋਨ ਸਕੋਰਪਿਓ ਫਿਰ ਇੱਥੇ ਆ ਕੇ ਕੁਝ ਕੁਝ ਤਰੀਕੇ ਨਾਲ ਕਦੇ ਉਹਦੀ ਗੱਡੀ 'ਚ ਬੈਠੇ ਇਸ ਤਰ੍ਹਾਂ ਚੇਂਜ ਹੁੰਦਾ ਰਿਹਾ ਇਹ ਦੋਸ਼ੀਆਂ ਦੇ ਨਾਲ ਜੀ ਜਿਹੜੀ ਗੱਡੀ ਚਾਏ ਸੀਗੀ ਐਂਡ ਸਕੋਰਪੀਓ ਉਹ ਵੀ ਬਰਾਮਦ ਹੋ ਗਈ ਹੈ ਔਰ ਜਿਹੜੀ ਗੱਡੀ ਲੜਕੀ ਦੀ ਸੀ ਉਹ ਤਾਂ ਉਸ ਦਿਨ ਆਦੇਸ਼ ਦੀ ਪਾਰਕਿੰਗ 'ਚ ਮਿਲੀ ਗਈ ਸੀ ਜੀ ਜੋ ਦੀ ਮਦਰ ਨੇ ਵੀ ਕਿਹਾ ਕਿ ਪਹਿਲਾਂ ਵੀ ਇਹ ਕੋਈ ਨਾ ਕੋਈ ਪ੍ਰੋਮੋਸ਼ਨਸ ਲਈ ਵਕਤ ਵਕਤ ਜਗਾ ਜਾਂਦੀ ਸੀਗੀ ਸੋ ਦੈਟ ਇਜ਼ ਐਸ ਪਰ ਦਾ ਵਰਜਨ ਆਫ ਦਾ ਪੇਰੈਂਟਸ ਜੀ ਕਤਲ ਜੋ ਇੱਥੇ ਹੋਇਆ ਮੈਂ ਤਾਂ ਉਹਦਾ ਹੀ ਤੁਹਾਨੂੰ ਦੱਸ ਸਕਦਾ ਹਾਂ ਅਰੈਸਟ ਜੀ ਇਹਨਾਂ ਨੂੰ ਪੁੱਛੋ ਦੇ ਏਰੀਆ ਚ ਕੀਤਾ ਗਿਆ ਹੈ ਰਾਤੀ 1 ਵਜੇ ਦੇ ਕਰੀਬ ਦਰਾਮਤ ਹੋਇਆ ਬਟ ਅਸੀਂ 201 ਜਿਹੜਾ ਡਿਸਟਰਕਸ਼ਨ ਆਫ ਐਵਿਡੈਂਸ ਹੁੰਦਾ ਹੈ ਉਹ ਆਲਰੇਡੀ ਸੈਕਸ਼ਨ ਐਫ ਆਈ ਆਰ ਚ ਲਾਇਆ ਹੋਇਆ ਹੈ ਬੜੇ ਪਾਰਕਿੰਗ ਦੇ ਖਾਤੇ ਕਿਹਦੇ ਦਿਨ ਤੱਕ ਵੈਰੀਫਾਈ ਕਰਾ ਦਿਓ ਪਾਰਕਿੰਗ ਵੀ ਜੀ ਸਾਨੂੰ 11 ਸ਼ਾਮ ਨੂੰ ਇਨਫੋਰਮੇਸ਼ਨ ਆਈ ਹੈ ਤੋਂ ਇੱਕ ਦਿਨ ਤਾਂ ਪੂਰਾ ਰਹੀ ਹੈ ਇੱਕ ਇੱਕ ਤਾਂ ਸਵਾਲ ਹੈ ਮਰਡਰ 9 ਨੂੰ ਹੋਇਆ ਜਾਂ 10 ਨੂੰ ਹੋਇਆ ਮਰਡਰ ਜੀ 9 ਔਰ 10 ਦੀ ਸੀ ਦਰਮਿਆਨਾ ਹੀ ਕਹਿ ਸਕਦੇ ਹੋ ਬਿਕੋਜ਼ ਉਹਨੂੰ ਨੌਂ ਨੂੰ ਤਾਂ ਲੈ ਆਏ ਸੀਗੇ ਦੁਪਹਿਰੋਂ ਚੱਲ ਪਏ ਸੀਗੇ 10 ਹੀ ਕਹਿ ਸਕਦੇ ਹੋ ਤੁਸੀਂ ਮੈਂ ਮੈਂ ਕਦੇ ਇਹਦੇ ਖਿਲਾਫ ਕੋਈ ਕੰਪਲੇਂਟ ਨਹੀਂ ਕੀਤੀ ਮੈਨੂੰ ਨੇ ਜਗ ਦੀ ਹੋਰ ਕੰਪਲੇਂਟ ਕਰਨੀ ਨਹੀਂ ਕਰਤੀ ਬੜੇ ਬੀਸੇ ਸਾਟਦੇ ਦੇਖੋ ਜੀ ਇਹ ਨਾ ਤਾਂ ਲੜਕੀ ਸਾਡੇ ਜ਼ਿਲ੍ਹੇ ਦੀ ਹੈ ਨਾ ਅਕਿਊਜ਼ ਸਾਡੇ ਜ਼ਿਲ੍ਹੇ ਦੇ ਤਿੰਨੋਂ ਸੋ ਸਾਡੇ ਕੋਲ ਤਾਂ ਕੋਈ ਕੰਪਲੇਂਟ ਨਹੀਂ ਸੀ ਮੈਂ 5 ਵਜੇ ਆ ਜਾਈ ਪਾਰਕਿੰਗ ਤੇ ਬਣਾ ਰਾਤ ਨੂੰ ਮਟਰ ਹੋਣੀ ਜੀ ਉਹ ਮਿਡ ਨਾਈਟ 'ਚ ਮਿਡ ਨਾਈਟ 'ਚ ਠੀਕ ਹੈ ਮੈਂ ਮਟਰ ਕੋਈ ਪਹਿਲਾਂ ਕੁਝ ਹੋਬਲੀ ਬਾਰੇ ਸੁਣ ਰਹੀ ਸੀ नहीं जुनाने इस्ट्रांगुलेट कितो है